ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਕਾਫੀ ਲੰਮੇ ਸਮੇਂ ਤੋਂ solar pump on grid, off grid ਤੇ ਹਾਈਬ੍ਰਿਡ ਰੂਫਟਾਪ ਇੱਕ ਚੰਗੀ ਵਧੀਆ ਕੁਆਲਿਟੀ ਦੇ ਵਿੱਚ ਆਪਾਂ ਲਗਾ ਰਹੇ ਹਾਂ। ਪਰ YouTube ਤੇ ਆਪਾਂ ਹਰ ਇੱਕ ਸਿਸਟਮ ਦੀ ਜਿਹੜੀ ਵੀਡੀਓ ਸ਼ੇਅਰ ਕਰਦੇ ਹਾਂ, ਬਹੁਤ ਸਾਰੇ ਕਿਸਾਨ ਵੀਰ ਉਹ ਵੀਡੀਓ ਵੇਖਦੇ ਨੇ। ਆਪਣੇ ਸਿਸਟਮ ਦੀ ਕੁਆਲਿਟੀ, ਚੰਗੀ ਪਰਫਾਰਮੈਂਸ ਤੇ ਇੱਕ ਵਧੀਆ ਸਰਵਿਸ ਅਸੀਂ ਪ੍ਰੋਵਾਈਡ ਕਰਵਾਉਂਦੇ ਹਾਂ। ਬਹੁਤ ਸਾਰਾ ਮਾਣ ਸਤਿਕਾਰ ਸਾਨੂੰ ਮਿਲਦਾ ਹੈ ਤੇ ਬਹੁਤ ਸਾਰਾ ਬਿਜ਼ਨਸ ਮਿਲਦਾ ਉਹਦੇ ਤੋਂ। ਲਗਾਤਾਰ ਸੋਲਰ ਸਿਸਟਮ ਲਾਉਂਦੇ ਪਏ ਹਾਂ। ਇਸੇ ਲੜੀ ਦੇ ਤਹਿਤ ਅੱਜ ਪਹੁੰਚੇ ਹਾਂ ਪਿੰਡ ਪੰਜੇਟਾ, ਨੇੜੇ ਮਾਛੀਵਾੜਾ ਸਾਹਿਬ। 5 ਹਾਰਸ ਪਾਵਰ ਦਾ ਸੋਲਰ ਸਮਰਸੀਬਲ ਪੰਪ ਇੰਸਟਾਲ ਕੀਤਾ ਇੱਥੇ ਤੇ ਫਿਕਸ ਸਟਰਕਚਰ ਇੱਥੇ ਲਾਇਆ। ਫਿਕਸ ਸਟਰਕਚਰ ਇੰਸਟਾਲ ਕੀਤਾ ਹੈ ਕਿਉਂਕਿ ਇਹ ਚਾਰ ਦੀਵਾਰੀ ਦੇ ਵਿੱਚ ਇਹਨਾਂ ਦੀ ਮੋਟਰ ਹੈ ਤੇ ਇੱਥੇ ਇਹਨਾਂ ਨੇ ਆਪਣੀ ਘਰ ਦੀ ਜਿਹੜੀ ਛੱਤ ਹੈ, ਇਹਨਾਂ ਦੇ ਮਕਾਨ ਦੀ ਛੱਤ ਹੈ, ਇਹਦੇ ਉੱਤੇ ਹੀ ਇਹਨਾਂ ਨੇ ਫਿਕਸ ਸਟਰਕਚਰ ਇੰਸਟਾਲ ਕਰਵਾਇਆ, ਕਿਉਂਕਿ ਜਿਹੜਾ ਰੋਟੇਟ ਹੁੰਦਾ ਸਟਰਕਚਰ ਉਹਨੂੰ ਸਟ੍ਰੇਟ ਕਰਨਾ ਪੈਂਦਾ ਤੇ ਇੱਕ ਸਿਕਿਉਰਿਟੀ ਪਰਪਸ ਤੋਂ ਇਹਨਾਂ ਨੇ ਆਪਣੀ ਛੱਤ ਦੇ ਉੱਤੇ ਲਵਾਇਆ। ਦੂਜਾ, ਇਹਨੂੰ ਵਾਰ-ਵਾਰ ਘੁਮਾਉਣ ਦੀ ਲੋੜ ਨਹੀਂ ਪੈਂਦੀ। ਬੇਸ਼ੱਕ ਸਵੇਰੇ ਸ਼ਾਮ ਥੋੜ੍ਹਾ ਜਿਹਾ ਫਰਕ ਪੈਂਦਾ ਹੈ ਪਰਫਾਰਮੈਂਸ ਦਾ, ਪਰ ਇਸ ਨਾਲ ਵਾਰ-ਵਾਰ ਤੁਹਾਨੂੰ ਘੁਮਾਉਣ ਦੀ ਲੋੜ ਨਹੀਂ ਪੈਂਦੀ ਤੇ ਫਿਕਸ ਸਟਰਕਚਰ ਦੇ ਵਿੱਚ ਹਵਾ ਹਨੇਰੀ ਦੇ ਵਿੱਚ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਬਾਕੀ ਇਹ ਜ਼ਿਮੀਂਦਾਰ ਦੀ ਚੁਆਇਸ ਹੁੰਦੀ ਹੈ, ਤੁਸੀਂ ਫਿਕਸ ਸਟਰਕਚਰ ਵੀ ਲਗਵਾ ਸਕਦੇ ਹੋ, ਤੁਸੀਂ ਰੋਟੇਟ ਹੋਣ ਵਾਲਾ ਸਟਰਕਚਰ ਵੀ ਲਗਵਾ ਸਕਦੇ ਹੋ। 6 ਕਿਲੋਵਾਟ ਦਾ ਇਹ ਸਿਸਟਮ ਇੰਸਟਾਲ ਕੀਤਾ ਇੱਥੇ, 18 ਪੈਨਲ ਲਾਏ ਨੇ। ਹਮੇਸ਼ਾ ਦੀ ਤਰ੍ਹਾਂ UTL solar ਦਾ ਬ੍ਰਾਂਡ ਵਰਤਿਆ ਆਪਾਂ, UTL solar ਦੇ ਪੈਨਲ ਨੇ ਤੇ 340 ਵਾਟ ਦੇ ਮੋਨੋ ਦੇ ਪੈਨਲ ਨੇ। ਇਹ ਜਿਹੜਾ ਪੈਨਲ ਜਿਹਨੂੰ ਆਮ ਕਰਕੇ ਕਿਸਾਨ ਵੀਰ ਆਪਣੀ ਪੇਂਡੂ ਭਾਸ਼ਾ ਦੇ ਵਿੱਚ ਕਾਲਾ ਪੈਨਲ ਵੀ ਆਖ ਦਿੰਦੇ ਨੇ, ਪੋਲੀਕ੍ਰਿਸਟਲਾਈਨ ਨੂੰ ਨੀਲਾ ਪੈਨਲ ਆਖ ਦਿੰਦੇ ਨੇ, ਇਹਨੂੰ ਕਾਲਾ ਪੈਨਲ ਆਖ ਦਿੰਦੇ ਨੇ। ਇਹ ਬਹੁਤ ਵਧੀਆ ਪੈਨਲ ਕੰਪਨੀ ਨੇ ਕੱਢਿਆ। 335 ਵਾਟ ਦੇ ਵਿੱਚ ਪੋਲੀਕ੍ਰਿਸਟਲਾਈਨ ਬਹੁਤ ਕਾਮਯਾਬ ਹੋਇਆ ਤੇ ਅੱਜ ਵੀ ਕਾਮਯਾਬ ਹੈ। ਇਸੇ ਤਰ੍ਹਾਂ ਇਹ 340 ਵਾਟ ਦੇ ਵਿੱਚ ਮੋਨੋ ਪੈਨਲ ਹੈ ਜੋ UTL solar company ਨੇ ਨਵਾਂ ਲਾਂਚ ਕੀਤਾ ਹੈ। 540 ਵਾਟ ਦਾ ਜਿਹੜਾ ਮੋਨੋ ਹਾਫ ਕੱਟ ਆਉਂਦਾ ਉਹਦੀ VOC ਘੱਟ ਏ। ਜਿਹੜਾ 340 ਵਾਟ ਦਾ ਇਹ ਪੈਨਲ ਏ ਮੋਨੋ ਦਾ, ਇਸ ਪੈਨਲ ਦੀ VOC 335 ਵਾਟ ਵਾਲੇ ਪੈਨਲ ਤੋਂ ਵੀ ਜ਼ਿਆਦਾ ਏ। ਜਿਹਦੇ ਵਿੱਚ ਮੇਨ ਕਾਰਨ ਏ, ਜਿਵੇਂ ਤੁਸੀਂ ਸਾਹਮਣੇ ਇਹ ਪੈਨਲ ਵੇਖਦੇ ਪਏ ਹੋ, ਇਹ ਤੁਸੀਂ ਵੇਖਦੇ ਪਏ ਹੋ ਪੂਰਾ ਸਿਰੇ ਤੱਕ ਇੱਕੋ ਪੈਨਲ ਤੁਹਾਨੂੰ ਨਜ਼ਰ ਆਉਂਦਾ ਹੈ। ਜਿਹੜਾ ਮੋਨੋ 540 ਵਾਟ ਏ ਉਹ ਇੱਥੋਂ ਵਿਚਾਲਿਓਂ ਹਾਫ ਕੱਟ ਕਹਿ ਦਿੰਦੇ ਨੇ ਜਿਹਨੂੰ, ਇੱਥੋਂ ਪੈਰਲਲ ਚ ਕਰਕੇ ਜੋੜਿਆ ਹੁੰਦਾ, ਇੱਕ ਭਾਗ ਥੱਲੇ ਇੱਕ ਉੱਪਰ। ਜਦੋਂ ਆਪਾਂ ਇਹਨੂੰ ਕਿਸੇ ਵੀ ਪੈਨਲ ਨੂੰ ਦੋ ਭਾਗਾਂ ਵਿੱਚ ਵੰਡਨੇ ਆ ਤਾਂ ਉਹਦੇ ਵਿੱਚ ਅੰਪੇਅਰ ਵੱਧ ਜਾਂਦੇ ਨੇ ਤੇ ਵੋਲਟੇਜ ਘਟ ਜਾਂਦੀ ਹੈ, ਕਿਉਂਕਿ ਦੋ ਭਾਗਾਂ ਵਿੱਚ ਵੰਡ ਕੇ ਆਪਾਂ ਇਹਨੂੰ ਪੈਰਲਲ ਕਰਦੇ ਹਾਂ। ਥੱਲੇ ਵਾਲਾ ਜਿਹੜਾ ਭਾਗ ਹੈ ਇਹਨੂੰ ਆਪਾਂ ਉੱਤੇ ਵਾਲੇ ਦੇ ਪੈਰਲਲ ਕਰ ਦਿੰਨੇ ਆ ਇਹਦੇ ਕਨੈਕਸ਼ਨ। ਜਦੋਂ ਆਪਾਂ ਸੈੱਲਾਂ ਨੂੰ ਪੈਰਲਲ ਕਰਨੇ ਆ ਤਾਂ ਅੰਪੇਅਰ ਵੱਧਦੇ ਨੇ ਤੇ ਵੋਲਟੇਜ ਘਟ ਜਾਂਦੇ ਨੇ। ਸੋ 540 ਵਾਟ ਨਾਲੋਂ ਇਸ ਪੈਨਲ ਦੀ ਖਾਸੀਅਤ ਇਹ ਵੇ ਵੀ ਇਹ ਪੋਲੀ ਦੇ ਪੈਨਲ ਵਾਂਗੂ ਸਾਰਾ ਪੈਨਲ ਇੱਕੋ ਹੀ ਹੈ ਤੇ ਇਹਦੇ ਵਿੱਚ ਵੋਲਟੇਜ ਤੇ ਐਂਪੀਅਰ ਸਹੀ ਨੇ, ਜਿੰਨੇ ਆਪਾਂ ਨੂੰ ਚਾਹੀਦੇ ਨੇ ਉਸ ਹਿਸਾਬ ਨਾਲ ਇਹ ਵੋਲਟੇਜ ਤੇ ਐਂਪੀਅਰ ਕੱਢਦਾ ਏ। ਤੇ ਇਹਦੀ VOC 335 ਵਾਟ ਦੇ ਪੈਨਲ ਤੋਂ ਤੇ 540 ਵਾਟ, 580 ਵਾਟ ਦੇ ਪੈਨਲ ਤੋਂ ਵੀ ਜ਼ਿਆਦਾ ਵੇ। ਸੋ 340 ਵਾਟ ਦੇ ਪੈਨਲ ਦੀ ਪਰਫਾਰਮੈਂਸ ਬਹੁਤ ਹੀ ਬਾਕਮਾਲ ਏ, ਬਹੁਤ ਵਧੀਆ ਪ੍ਰੈਸ਼ਰ ਹੁੰਦਾ। ਤੁਸੀਂ ਸਾਡੀਆਂ ਵੀਡੀਓਜ਼ ਵੇਖਦੇ ਹੋਵੋਗੇ, ਅਸੀਂ ਕਦੇ ਵੀ ਮਨਮਰਜ਼ੀ ਨਾਲ ਸਿਸਟਮ ਨਹੀਂ ਲਾਉਂਦੇ। ਟੈਕਨੀਕਲੀ ਜੋ ਸਾਨੂੰ ਸਹੀ ਲੱਗਦਾ ਅਸੀਂ ਉਸ ਤਰੀਕੇ ਨਾਲ ਹੀ ਸਿਸਟਮ ਲਾਉਂਦੇ ਹਾਂ, ਤਾਂ ਕਰਕੇ ਮੋਟਰ ਦੀ ਪਰਫਾਰਮੈਂਸ ਬਹੁਤ ਵਧੀਆ ਹੁੰਦੀ ਹੈ। 5 ਹਾਰਸ ਪਾਵਰ ਦੀ ਮੋਟਰ ਏ, ਤੁਸੀਂ ਵੀਡੀਓ 'ਚ ਵੇਖ ਸਕਦੇ ਹੋ। 3 ਇੰਚੀ ਦਾ ਵਧੀਆ ਪ੍ਰੈਸ਼ਰ ਦਾ ਪਾਣੀ ਹੈ। ਸੋ ਸਿਸਟਮ ਇੰਸਟਾਲ ਹੋ ਚੁੱਕਿਆ ਹੈ, ਵਧੀਆ ਤਰੀਕੇ ਨਾਲ ਇੰਸਟਾਲ ਕੀਤਾ, ਸਾਹਮਣੇ ਤੁਸੀਂ ਵੇਖ ਸਕਦੇ ਹੋ। ਆਪਾਂ ਇਹਦੇ 'ਚ ਫਿਕਸ ਸਟਰਕਚਰ ਲਾਇਆ ਹੈ ਤੇ ਇਹਦੇ ਵਿੱਚ ਟਾਈਆਂ ਵਗੈਰਾ ਲਾਉਣ ਵਾਲੀਆਂ ਰਹਿੰਦੀਆਂ ਨੇ, ਪਾਈਪਾਂ ਵਗੈਰਾ ਪਾ ਕੇ ਇਹਦੀ ਫੁੱਲ ਫਿਟਿੰਗ ਅਜੇ ਥੋੜ੍ਹੀ ਰਹਿੰਦੀ ਹੈ। ਤੇ ਇਹ 340 ਵਾਟ ਦੇ 18 ਪੈਨਲ ਇੱਥੇ ਵਰਤੇ ਨੇ 5 HP ਦੀ ਮੋਟਰ ਤੇ। ਡਰਾਈਵ ਇੱਥੇ ਕਰੰਪਟਨ ਦੀ ਯੂਜ਼ ਕੀਤੀ ਗਈ ਹੈ। 47.31 ਫ੍ਰੀਕੁਐਂਸੀ ਇਸ ਟਾਈਮ ਚੱਲਦੀ ਪਈ ਹੈ। ਜੇ ਆਪਾਂ DC ਵੋਲਟਾਂ ਦੀ ਗੱਲ ਕਰੀਏ ਤੇ 626 ਵੋਲਟ ਇਸ ਟਾਈਮ ਪੈਨਲਾਂ ਤੋਂ ਆਉਂਦੇ ਪਏ ਨੇ। 626 ਵੋਲਟ ਇਸ ਟਾਈਮ 1:30 ਵਜੇ ਦਾ ਟਾਈਮ ਹੈ ਤੇ 625 626 ਵੋਲਟ ਪੈਦਾ ਕਰਦੇ ਪਏ ਨੇ ਪੈਨਲ। ਬਸ ਇਹੀ ਫਰਕ ਹੁੰਦਾ ਹੈ, ਜਿਹੜੇ 540 ਵਾਟ ਦੇ ਪੈਨਲ ਨੇ ਉਹ ਇੰਨੀ VOC ਨਹੀਂ ਪੈਦਾ ਕਰ ਸਕਦੇ, ਇੰਨੇ ਵੋਲਟ ਨਹੀਂ ਪੈਦਾ ਕਰਦੇ, ਉਹਨਾਂ ਦੇ ਵੋਲਟੇਜ ਘੱਟ ਹੁੰਦੇ ਨੇ। ਇਹਨਾਂ ਪੈਨਲਾਂ ਦੇ ਵੋਲਟੇਜ ਜ਼ਿਆਦਾ ਹੁੰਦੇ ਨੇ। ਨੈਸਾ ਦੀ ਮੋਟਰ ਏ, 8.2 ਐਂਪੀਅਰ ਲੈਂਦੀ ਪਈ ਏ। ਜਿਹੜੀ ਵਧੀਆ ਚੰਗੀ ਕੁਆਲਿਟੀ ਦੀ ਮੋਟਰ ਏ ਉਹ ਐਂਪੀਅਰ ਬਹੁਤ ਹਿਸਾਬ ਨਾਲ ਲੈਂਦੀ ਏ। 8.2 ਐਂਪੀਅਰ ਲੈਂਦੀ ਪਈ ਏ ਤੇ 358 ਵੋਲਟੇਜ, 360 ਵੋਲਟ ਕੰਜ਼ਿਊਮ ਕਰਕੇ 47 ਫ੍ਰੀਕੁਐਂਸੀ ਤੇ ਮੋਟਰ ਇਸ ਟਾਈਮ ਚੱਲਦੀ ਪਈ ਹੈ। ਤੇ ਜੇ ਮੋਟਰ ਦੇ ਪਾਣੀ ਦੇ ਫਲੋ ਦੀ ਗੱਲ ਕਰੀਏ, ਤੁਹਾਨੂੰ ਨਜ਼ਦੀਕ ਤੋਂ ਵਿਖਾ ਦਿੰਨੇ ਆ। ਪਹਿਲਾਂ ਵੀ ਤੁਹਾਨੂੰ ਇਹਦੇ ਵਿੱਚ ਦੱਸਿਆ ਵੀ 3 ਇੰਚੀ ਦਾ ਡਿਲੀਵਰੀ ਪਾਈਪ ਪਾਇਆ ਇਹਨਾਂ ਨੇ ਤੇ 60 ਫੁੱਟ ਤੇ ਮੋਟਰ ਚੱਲਦੀ ਪਈ ਹੈ। 3 ਇੰਚੀ ਦਾ ਵਧੀਆ ਪ੍ਰੈਸ਼ਰ ਦਾ ਪਾਣੀ ਹੈ, ਨੈਸਾ ਦੀ ਮੋਟਰ ਹੈ, UTL solar ਦੇ ਪੈਨਲ ਲੱਗੇ ਨੇ, ਫਿਕਸ ਸਟਰਕਚਰ ਲੱਗਿਆ ਹੈ, ਕਰੰਪਟਨ ਦੀ ਡਰਾਈਵ ਯੂਜ਼ ਕੀਤੀ ਗਈ ਹੈ ਇੱਥੇ। ਸੋ ਔਨ ਸਾਈਟ ਗੁਰਜੀਤ ਭਾਜੀ ਦੀ ਜੋ ਗੱਲਬਾਤ ਹੋਈ, ਕਿਸਾਨ ਵੀਰ ਦਾ ਕੀ ਕਹਿਣਾ ਹੈ ਇਸ ਸਿਸਟਮ ਬਾਰੇ, ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਮੇਰੇ ਨਾਲ ਨੇ ਬਾਈ ਮਨਜਿੰਦਰ ਸਿੰਘ ਜੀ, ਪਿੰਡ ਇਹਨਾਂ ਦਾ ਪੰਜੇਟਾ, ਤਹਿਸੀਲ ਤੁਹਾਡੀ ਪੈਂਦੀ ਹੈ ਜੀ ਲੁਧਿਆਣਾ ਤੇ ਜ਼ਿਲ੍ਹਾ ਵੀ ਲੁਧਿਆਣਾ ਬਾਈ ਉਹਨਾਂ ਦਾ।
ਲੁਧਿਆਣਾ।
ਪਿੰਡ ਇਹ ਹੈਗਾ ਮਾਛੀਵਾੜਾ ਸਾਹਿਬ ਤੋਂ ਜੇ ਕੁਹਾੜੇ ਜਾਂਦੇ ਉਹ ਰੋਡ ਦੇ ਉੱਤੇ ਪਿੰਡ ਆ ਤੇ ਪੰਪ ਇਹਨਾਂ ਦਾ ਆਪਾਂ ਚਾਲੂ ਕਰ ਦਿੱਤਾ। ਮਨਜਿੰਦਰ ਜੀ ਬਾਈ, ਸੱਚੋ ਸੱਚ ਕੀ ਫੀਲ ਕੀ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ
ਫੀਲ ਬਹੁਤ ਵਧੀਆ ਕਰਦੇ ਆ ਜੀ, ਬਹੁਤ ਪ੍ਰੈਸ਼ਰ, ਬਹੁਤ ਵਧੀਆ ਪਾਣੀ ਆ ਮੋਟਰ ਦਾ, ਬਹੁਤ ਵਧੀਆ ਫੀਲ ਕਰ ਰਹੇ ਆ ਜੀ।
ਜੀ? ਮਤਲਬ ਦਿਲੋਂ ਖੁਸ਼ ਹੋ ਨਾ?
ਹਾਂਜੀ, ਬਹੁਤ ਦਿਲੋਂ ਖੁਸ਼ ਆ ਜੀ, ਬਹੁਤ ਜ਼ਿਆਦਾ।
ਦੇਖੋ, ਆਪਾਂ ਵੀਡੀਓ ਬਣਾਉਣ ਵਾਸਤੇ ਖੁਸ਼ ਨਹੀਂ ਕਹਿਣਾ, ਉਹ ਜੇ ਦਿਲੋਂ ਖੁਸ਼ ਆ ਤਾਂ ਖੁਸ਼ੀ ਹੈ ਨਾ ਪੂਰੀ।
ਨਹੀਂ ਨਹੀਂ ਨਹੀਂ, ਦਿਲੋਂ ਖੁਸ਼ ਆ ਜੀ, ਦਿਲੋਂ ਖੁਸ਼। ਹਾਂਜੀ, ਪੂਰੀ ਖੁਸ਼ੀ ਆ ਜੀ।
ਤੇ ਮਨਜਿੰਦਰ ਬਾਈ, ਜਦੋਂ ਬੰਦੇ ਕੋਲ, ਕਿਸਾਨ ਕੋਲੇ ਪਾਣੀ ਨਹੀਂ ਨਾ ਹੁੰਦਾ, ਉਦੋਂ ਬਹੁਤ ਔਖਾ ਹੁੰਦਾ ਨਾ।
ਬਹੁਤ ਔਖਾ ਹੁੰਦਾ ਜੀ, ਬਹੁਤ ਔਖਾ ਹੁੰਦਾ।
ਸੋ ਜਿਵੇਂ ਆਪਾਂ ਆਫਲਾਈਨ ਗੱਲ ਕਰਕੇ ਹਟੇ ਵੀ ਜਿਹੜੇ ਪਾਣੀ ਦੀ ਜਿਹੜੀ ਆਵਾਜ਼ ਹੈ ਨਾ, ਆਹ ਸੰਗੀਤ ਆਹ, ਇਹ ਬੰਦੇ ਨੂੰ ਖੁਸ਼ ਕਰਦਾ ਹੈ ਨਾ।
ਹਾਂਜੀ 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 ਹਾਂਜੀ, ਇਹ ਸਾਡਾ ਦਿਲ ਅੱਜ ਬਹੁਤ ਖੁਸ਼ ਆ ਜੀ ਪਾਣੀ ਦੇ।
ਹਾਂ ਬਾਈ, ਬੰਦੇ ਦੇ ਚਿਹਰੇ ਤੇ ਰੌਣਕ ਆ ਜਾਂਦੀ ਜਦੋਂ ਪਾਣੀ ਹੁੰਦਾ, ਕੋਈ ਵੀ ਜ਼ਿਮੀਂਦਾਰ ਆ ਨਾ, ਕਿਉਂਕਿ ਬਿਨਾਂ ਪਾਣੀ ਤੋਂ ਖੇਤੀ ਹੈ ਹੀ ਨਹੀਂ ਬਾਈ।
ਹਾਂਜੀ, ਇਹ ਤਾਂ ਗੱਲ ਹੈ ਜੀ। ਹਾਂ ਹਾਂ, ਪਾਣੀ ਬਿਨਾਂ ਤੋਂ ਖੇਤੀ ਹੈ ਨਹੀਂ ਜੀ। ਹਾਂਜੀ
ਹਾਂ, ਚਲੋ, ਸਾਡੀ ਕੁਆਲਿਟੀ ਤੁਹਾਨੂੰ ਕਿਵੇਂ ਲੱਗੀ?
ਬਹੁਤ ਵਧੀਆ ਕੁਆਲਿਟੀ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਕੰਮ ਕੀਤਾ ਹੋਇਆ।
ਤੇ ਚਲੋ, ਤੁਸੀਂ ਸਾਨੂੰ ਪੈਸੇ ਪਹਿਲਾਂ ਪਾਏ ਸੀ, ਕੋਈ ਮਨ ਡਰ ਤਾਂ ਨਹੀਂ ਲੱਗਿਆ?
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਡਰ ਨਹੀਂ ਹੈਗਾ ਜੀ, ਕੋਈ ਡਰ ਨਹੀਂ।
ਚਲੋ, ਮਿਹਰਬਾਨੀ। ਸੋ ਕਿਸਾਨ ਵੀਰੋ, ਮੇਰੇ ਨਾਲ ਬਾਈ ਸੀ ਮਨਜਿੰਦਰ ਸਿੰਘ ਪੰਜੇਟਾ ਤੇ ਇਹਨਾਂ ਦੇ ਬਾਈ ਦੇ ਪੰਪ ਲਾਇਆ। ਸੋ ਕਿਉਂਕਿ ਜਦੋਂ ਕੰਮ ਕਰਦੇ ਆ ਤਾਂ ਅਸੀਂ ਪੇਮੈਂਟ ਐਡਵਾਂਸ ਲੈ ਲੈਂਦੇ ਹਾਂ, ਤਾਂ ਕਈ ਵਾਰ ਕਿਸਾਨ ਕਹਿ ਵੀ ਦਿੰਦਾ, ਚਲੋ ਡਰ ਵੀ ਸੱਚਾ ਬਾਈ ਮਨਜਿੰਦਰ, ਕਈ ਵਾਰੀ ਬੰਦੇ ਪੈਸੇ ਲੈ ਕੇ ਭੱਜ ਜਾਂਦੇ ਆ।
ਇਹ ਤਾਂ ਗੱਲ ਹੈ ਜੀ।
ਹਾਂ, ਸੋ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਸਾਨ ਵੀਰੋ, ਇਸ ਵੀਡੀਓ ਦੇ ਜ਼ਰੀਏ, ਇਸ ਬਾਈ ਸਾਡਾ ਗਵਾਹ ਹੈ। ਸਾਨੂੰ ਤੁਸੀਂ ਸੋਸ਼ਲ ਮੀਡੀਆ ਦੇਖਿਆ ਸੀ ਬਾਈ?
ਹਾਂਜੀ ਹਾਂਜੀ, ਸੋਸ਼ਲ ਮੀਡੀਆ ਦੇਖਿਆ।
YouTube check ਕੀਤਾ ਸਾਨੂੰ ਤੁਸੀਂ?
ਹਾਂਜੀ।
YouTube ਤੋਂ ਹੀ ਦੇਖਿਆ?
ਹਾਂਜੀ, YouTube ਤੇ ਦੇਖਿਆ ਸੀਗਾ ਜੀ।
ਠੀਕ ਹੈ,
YouTube ਤੋਂ ਦੇਖ ਕੇ ਫਿਰ ਮੈਂ ਤੁਹਾਡੇ ਨਾਲ ਕੰਟੈਕਟ ਕੀਤਾ ਸੀ।
ਕੰਟੈਕਟ ਕੀਤਾ। ਜੀ ਜੀ ਬਾਈ ਜੀ। ਸੋ ਕਿਸਾਨ ਵੀਰੋ, ਇਹ ਸੀ ਬਾਈ ਮਨਜਿੰਦਰ ਸਿੰਘ, ਤੇ ਜੇ ਤੁਸੀਂ ਵੀ ਕੋਈ ਸਾਡੇ ਕੋਲ ਸਿਸਟਮ ਲਾਉਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਾਡੀ ਸਕਰੀਨ ਤੇ ਚੱਲ ਰਹੇ ਨੇ, ਤੇ ਕੋਈ ਵੀ ਸਿਸਟਮ ਲਾਉਣਾ, ਸਮਰਸੀਬਲ ਪੰਪ ਜਾਂ ਮੋਨੋਬਲਾਕ ਜਾਂ ਫਿਰ ਤੁਸੀਂ ਔਨ ਗ੍ਰਿਡ ਆਫ ਗ੍ਰਿਡ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਬਹੁਤ ਸਾਰਾ ਮਾਣ ਸਤਿਕਾਰ ਸਾਨੂੰ ਦਿੰਦੇ ਹੋ, ਵੀਡੀਓ ਦੇਖਦੇ ਹੋ ਤੇ ਸਾਨੂੰ ਕੰਮ ਦਿੰਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਜਗ੍ਹਾ ਦੇ ਉੱਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਨਜਿੰਦਰ ਬਾਈ।
ਸਤਿ ਸ਼੍ਰੀ ਅਕਾਲ।